ਸਮਾਜ ਦੇ ਘਟੀਆ ਲੋਕ, ਲੇਖਿਕਾ ਬਲਜਿੰਦਰ ਕੌਰ ਜੀ, ਭਾਗ ਛੇਵਾਂ। ਪ੍ਰਦੀਪ ਕੌਰ ਬੋਲੀ, ਗੱਲ ਤਾਂ ਤੈਨੂੰ ਮੈਂ ਜਾਗੋ ਦੀ ਦੱਸਣੀ ਸੀ, ਚੱਲ ਅੱਜ ਤੈਨੂੰ ਮੈਂ ਚੁੜੇਲ ਦੀ ਗੱਲ ਸੁਣਾਉਂਦੀ ਆਂ। ਹਾਂ ਭੈਣੇ, ਸੁਣਾ। ਮੇਰੀ ਦਾਦੀ ਬਹੁਤ ਵਹਿਮਾਂ ਭਰਮਾਂ ਵਿੱਚ ਰਹਿੰਦੀ ਸੀ, ਪਰ ਮੇਰਾ ਬਾਬਾ ਵਹਿਮਾਂ ਭਰਮਾਂ ਤੋਂ ਬਹੁਤ ਦੂਰ ਰਹਿੰਦਾ ਸੀ। ਉਹ ਭੂਤਾਂ ਦੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਸੀ ਕਰਦਾ। ਉਹ ਘਰ ਵਿੱਚ ਅੰਮਾ ਨੂੰ ਟੂਣੇ ਟੋਟਕੇ ਕਰਨ ਨਹੀਂ ਸੀ ਦਿੰਦਾ। ਮੇਰੀ ਅੰਮਾ ਬਾਬੇ ਤੋਂ ਚੋਰੀ ਆਪਣੇ ਬੱਚਿਆਂ ਦੇ ਸਿਰ ਉੱਤੇ ਦਾਣੇ ਘੁਮਾ ਕੇ ਰੱਖ ਦਿੰਦੀ ਸੀ। ਮੇਰੇ ਬਾਬੇ ਤੋਂ ਚੋਰੀ ਉਹ ਮੱਥੇ ਟੇਕ ਆਉਂਦੀ ਸੀ। ਪੰਡਤਾਂ ਨੂੰ ਆਪਣੇ ਹੱਥ ਤੇ ਪੱਤਰਾ ਦਿਖਾਉਂਦੀ ਰਹਿੰਦੀ ਸੀ। ਸਹੀ ਗੱਲ ਹੈ ਭੈਣੇ, ਜੇ ਘਰ ਵਿੱਚ ਸਭ ਠੀਕ ਠਾਕ ਹਨ, ਕਿਹੜੀ ਲੋੜ ਪਈ ਸੀ ਮੱਥੇ ਟੇਕਣ ਦੀ, ਹੱਥ ਦਿਖਾਉਣ ਦੀ, ਜੇ ਤੁਹਾਡਾ ਬਾਬਾ ਮੰਨਦਾ ਨਹੀਂ ਸੀ? ਮੇਰਾ ਬਾਬਾ ਜੀ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪਾਠ ਘਰ ਵਿੱਚ ਕਰਦਾ ਸੀ। ਉਸ ਤੋਂ ਬਾਅਦ ਮੇਰਾ ਇੱਕ ਚਾਚਾ ਪਾਠ ਕਰਦਾ ਸੀ। ਜਦੋਂ ਮੇਰੇ ਬਾਬੇ ਦੀ ਮੌਤ ਹੋ ਗਈ, ਉਸ ਤੋਂ ਬਾਅਦ ਮੇਰੇ ਤਾਏ ਚਾਚੇ ਵੀ ਬਾਬੇ ਵਾਂਗ ਕਿਸੇ ਓਪਰੀ ਪਰਾਈ ਤੇ ਵਿਸ਼ਵਾਸ ਨਹੀਂ ਕਰਦੇ ਸੀ। ਨਾ ਮੇਰੀ ਮਾਂ ਤੇ ਤਾਈਆਂ ਚਾਚੀਆਂ ਵੀ ਬਾਹਰ ਕੋਈ ਮੱਥਾ ਨਹੀਂ ਟੇਕਦੀਆਂ ਸੀ। ਸਿਰਫ ਦੀਵਾਲੀ ਦੁਸਹਿਰਾ ਕਰਕੇ ਝੱਕਰੀਆਂ ਅਤੇ ਗੜਬੜੇ ਬਣਾਉਂਦੇ ਸੀ। ਉਹ ਨਾ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਚੌਦਸ ਵਾਲੇ ਦਿਨ ਭਾਂਡੇ ਵੀ ਨਹੀਂ ਸੀ ਮਿਣਸਦੇ, ਸਿਰਫ ਹਟੜੀ ਤੇ ਦੀਵੇ ਬਾਲ ਕੇ ਮੱਥਾ ਟੇਕਦੇ ਸੀ। ਰਿਤੂ ਬੋਲੀ, ਬਹੁਤ ਵਧੀਆ ਗੱਲ ਹੈ ਭੈਣੇ। ਸਾਡੇ ਤਾਂ ਭੈਣੇ ਸਾਰਾ ਕੁਝ ਕਰਦੇ ਨੇ। ਮੇਰੀ ਸੱਸ ਤਾਂ ਬਹੁਤ ਮੱਥੇ ਟੇਕਦੀ ਹੈ, ਆਪਣੇ ਪਰਿਵਾਰ ਉੱਤੋਂ ਸੁੱਖਾਂ ਵੀ ਸੁੱਖਦੀ ਹੈ। ਸੁਖਦੀਪ ਪ੍ਰਦੀਪ ਬੋਲੀ, ਭੈਣ, ਥੋੜ੍ਹੀ ਬਹੁਤ ਸੁੱਖਾਂ ਤਾਂ ਹਰ ਕੋਈ ਸੁੱਖ ਲੈਂਦਾ ਹੈ, ਉਹ ਯਾਦ ਰੱਖਣੀਆਂ ਪੈਂਦੀਆਂ ਨੇ। ਜ਼ਿਆਦਾ ਮਨੋਕਾਮਨਾ ਸੁਖੀ ਹੋਈ ਕਈ ਵਾਰੀ ਯਾਦ ਵੀ ਨਹੀਂ ਰਹਿੰਦੀਆਂ। ਜੇ ਸੁੱਖ ਭੁੱਲ ਜਾਈਏ ਤਾਂ ਇਨਸਾਨ ਦੇ ਸਿਰ ਤੇ ਬੋਝ ਰਹਿੰਦਾ ਹੈ। ਹਾਂ ਭੈਣੇ, ਅੱਗੇ ਦੱਸੋ ਕੀ ਹੋਇਆ? ਮੇਰੀ ਇੱਕ ਚਾਚੀ ਵਿਆਹ ਤੋਂ ਬਾਅਦ ਕਦੇ ਵੀ ਸੁਰਖੀ ਬਿੰਦੀ ਨਹੀਂ ਸੀ ਲਾਉਂਦੀ। ਉਸ ਦਾ ਛੋਟੀ ਉਮਰ ਵਿੱਚ ਵਿਆਹ ਹੋ ਗਿਆ ਸੀ। ਉਸ ਦੀਆਂ ਆਦਤਾਂ ਲੜਕੀਆਂ ਵਾਂਗ ਸੀ। ਉਹ ਕਦੇ ਵੀ ਆਪਣਾ ਜ਼ਿਆਦਾ ਸ਼ਿੰਗਾਰ ਨਹੀਂ ਸੀ ਕਰਦੀ। ਹਾਂ ਭੈਣੇ, ਕਈ ਲੜਕੀਆਂ ਨੂੰ ਸ਼ਿੰਗਾਰ ਕਰਨ ਦੀ ਆਦਤ ਬਹੁਤ ਘੱਟ ਹੁੰਦੀ ਹੈ, ਸਿੰਪਲ ਰਹਿਣਾ ਪਸੰਦ ਕਰਦੇ ਨੇ। ਮੇਰੀ ਵੱਡੀ ਚਾਚੀ ਤਾਂ ਪੂਰਾ ਫੈਸ਼ਨ ਕਰਕੇ ਰੱਖਦੀ ਸੀ ਅਤੇ ਛੋਟੀ ਚਾਚੀ ਸਿੰਪਲ ਰਹਿੰਦੀ ਸੀ।
ਇੱਕ ਦਿਨ ਮੇਰੀ ਚਾਚੀ ਨੂੰ ਬੁਖਾਰ ਹੋ ਗਿਆ ਸੀ। ਉਹ ਮੇਰੇ ਚਾਚੇ ਨਾਲ ਸ਼ਹਿਰ ਵਿੱਚ ਦਵਾਈ ਲੈਣ ਚਲੀ ਗਈ। ਜਦੋਂ ਦਵਾਈ ਲੈ ਕੇ ਘਰ ਆਈ, ਸ਼ਾਮ ਨੂੰ ਉਸਨੇ ਆਥਣ ਵੇਲੇ ਆਪਣੇ ਮੂੰਹ ਤੇ ਸੁਰਖੀ ਬਿੰਦੀ ਲਾ ਕੇ ਮੰਜੇ ਤੇ ਲੇਟ ਗਈ। ਮੇਰੀ ਮਾਂ ਤੇ ਭੂਆ ਸੋਚ ਰਹੀ ਸੀ ਕਿ ਅੱਜ ਪਾਲ ਕੌਰ ਇਤਨੀ ਸਜ ਧਜ ਗਈ, ਵੇਖਣ ਨੂੰ ਬਹੁਤ ਸੋਹਣੀ ਲੱਗ ਰਹੀ ਸੀ। ਮੇਰੀ ਮਾਂ ਬੋਲੀ, ਚਲੋ ਇਸ ਦਾ ਵੀ ਦਿਲ ਕਰ ਗਿਆ ਹੋਣਾ ਸੁਰਖੀ ਬਿੰਦੀ ਲਗਾਉਣ ਨੂੰ। ਮੇਰੀ ਭੂਆ ਚਾਚੀ ਨੂੰ ਕਹਿਣ ਲੱਗੀ, ਭਾਬੀ ਅੱਜ ਤੂੰ ਸੋਹਣੀ ਲੱਗ ਰਹੀ ਹੈ। ਮੇਰੀ ਚਾਚੀ ਨੂੰ ਇੱਕ ਮਹੀਨਾ ਹੋ ਗਿਆ ਸੀ। ਰੋਜ਼ ਬਹਾਨਾ ਲਾ ਕੇ ਦਿਨ ਵਿੱਚ ਬਿਸਤਰ ਤੇ ਪੈ ਜਾਂਦੀ ਸੀ। ਚਾਚੇ ਨਾਲ ਸ਼ਹਿਰ ਦਵਾਈ ਲੈਣ ਡਾਕਟਰ ਦੇ ਚਲੀ ਜਾਂਦੀ ਸੀ। ਘਰ ਆ ਕੇ ਫਿਰ ਆਪਣਾ ਸ਼ਿੰਗਾਰ ਕਰਕੇ ਮੰਜੇ ਤੇ ਲੇਟ ਜਾਂਦੀ ਸੀ। ਖਾਣਾ ਵੀ ਸਹੀ ਢੰਗ ਨਾਲ ਨਾ ਖਾਂਦੀ, ਫਰੂਟ ਵੀ ਖਾ ਜਾਂਦੀ ਸੀ, ਦੁੱਧ ਵੀ ਪੀ ਜਾਂਦੀ ਸੀ, ਪਰ ਕੰਮ ਨਹੀਂ ਸੀ ਕਰਦੀ। ਆਪਣੇ ਆਪ ਇਕੱਲੀ ਕਈ ਵਾਰ ਹੱਸਦੀ ਸੀ ਅਤੇ ਕਈ ਵਾਰ ਰੋ ਪੈਂਦੀ ਸੀ। ਚਾਚੀ ਦੀਆਂ ਇਹੋ ਜਿਹੀਆਂ ਹਰਕਤਾਂ ਵੇਖ ਕੇ ਸਾਡੇ ਪਰਿਵਾਰ ਵਾਲਿਆਂ ਨੂੰ ਸ਼ੱਕ ਹੋ ਗਿਆ ਸੀ। ਸ਼ੱਕ ਤਾਂ ਹੋਣਾ ਹੀ ਸੀ ਭੈਣੇ, ਉਸ ਦੀਆਂ ਹਰਕਤਾਂ ਬਦਲ ਗਈਆਂ ਸੀ। ਹਾਂ ਭੈਣੇ, ਤੁਸੀਂ ਸੱਚ ਕਿਹਾ। ਅੱਗੇ ਕੀ ਕਿਹਾ ਭੈਣੇ? ਹੋਣਾ ਕੀ ਸੀ, ਮੇਰੀ ਮਾਂ ਨੇ ਸਾਰੇ ਪਰਿਵਾਰ ਨਾਲ ਗੱਲ ਕਰਕੇ ਚਾਚੀ ਨੂੰ ਚਪੇੜਾਂ ਮਾਰਨ ਦੀ ਸਲਾਹ ਕਰ ਲਈ। ਮੇਰੀ ਮਾਂ ਨੇ ਵਾਹਿਗੁਰੂ ਦਾ ਧਿਆਨ ਕਰਕੇ ਮੇਰੀ ਚਾਚੀ ਦੇ ਵਾਲਾਂ ਨੂੰ ਆਪਣੇ ਹੱਥਾਂ ਵਿੱਚ ਕੱਸ ਕੇ ਲਪੇਟ ਲਿਆ ਤੇ ਮੇਰੀ ਚਾਚੀ ਦੇ ਮੂੰਹ ਤੇ ਚਪੇੜਾਂ ਮਾਰੀਆਂ। ਮੇਰੀ ਮਾਂ ਮੇਰੀ ਚਾਚੀ ਨੂੰ ਕਹਿਣ ਲੱਗੀ, ਸੱਚ ਦੱਸ ਤੂੰ ਕੌਣ ਹੈ? ਪਹਿਲਾਂ ਤਾਂ ਮੇਰੀ ਚਾਚੀ ਹੱਸੀ ਜਾਵੇ। ਚਾਚੀ ਦੀਆਂ ਰੋਣ ਦੀਆਂ ਆਵਾਜ਼ਾਂ ਸੁਣ ਕੇ ਸਾਰੇ ਘਰ ਦੇ ਬੱਚੇ ਵੀ ਡਰ ਗਏ। ਜਦ ਮੇਰੀ ਮਾਂ ਉਸ ਨੂੰ ਚਪੇੜਾਂ ਮਾਰਨੋਂ ਨਾ ਹਟੀ, ਫਿਰ ਮੇਰੀ ਚਾਚੀ ਉੱਚੀ ਰੋਣ ਲੱਗ ਪਈ ਅਤੇ ਦੋਨੋਂ ਹੱਥ ਜੋੜ ਲਏ ਅਤੇ ਉਸ ਚੰਡੇਲ ਉਹ ਚੰਡੇਲ ਮੇਰੀ ਚਾਚੀ ਦੇ ਮੂੰਹ ਵਿੱਚੋਂ ਝੱਟ ਬੋਲ ਪਈ। ਉਸਨੇ ਆਪਣਾ ਨਾਮ ਵੀ ਦੱਸ ਦਿੱਤਾ। ਜਦੋਂ ਉਸਨੂੰ ਮਾਂ ਨੇ ਪੁੱਛਿਆ ਕਿ ਤੂੰ ਇਸ ਨਾਲ ਕੀ ਕਰਨ ਆਈ ਹੈ, ਉਹ ਚੰਡੇਲ ਬੋਲੀ, ਮੈਂ ਪਿੰਡ ਵਾਲੇ ਮੋੜ ਤੇ ਖੜ੍ਹੀ ਸੀ। ਜਦੋਂ ਇਹ ਦਵਾਈ ਲੈਣ ਗਈ ਸੀ, ਮੈਂ ਇਹਨਾਂ ਦੋਨਾਂ ਵੱਲ ਵੇਖ ਲਿਆ ਸੀ ਅਤੇ ਇਹ ਵੀ ਮੇਰੇ ਵੱਲ ਵੇਖ ਰਹੇ ਸੀ। ਇਹ ਮੈਨੂੰ ਵੇਖ ਕੇ ਹੱਸ ਪਈ, ਮੈਂ ਇਹਦੇ ਨਾਲ ਘਰ ਆ ਗਈ। ਮੇਰੀ ਮਾਂ ਨੇ ਪੁੱਛਿਆ, ਤੂੰ ਸਾਡੇ ਘਰ ਕਿਉਂ ਆਈ ਹੈ? ਹੋਰ ਵੀ ਤਾਂ ਪਿੰਡ ਵਿੱਚ ਘਰ ਹਨ। ਉਹ ਚੰਡੇਲ ਬੋਲੀ, ਮੇਰਾ ਇਸ ਘਰ ਨਾਲ ਪੁਰਾਣਾ ਨਾਤਾ ਹੈ। ਜਦੋਂ ਮੇਰੀ ਮਾਂ ਨੇ ਉਸ ਨੂੰ ਨਾਮ ਪੁੱਛਿਆ ਤਾਂ ਉਸ ਨੇ ਆਪਣਾ ਨਾਮ ਦੱਸ ਦਿੱਤਾ। ਸਾਡੇ ਬਜ਼ੁਰਗਾਂ ਦੀਆਂ ਸਾਰੀਆਂ ਪੁਰਾਣੀਆਂ ਗੱਲਾਂ ਵੀ ਦੱਸ ਦਿੱਤੀਆਂ, ਜਿਹੜੀਆਂ ਮੇਰੀ ਚਾਚੀ ਨੂੰ ਕਦੀ ਯਾਦ ਚੇਤੇ ਵੀ ਨਹੀਂ ਸਨ।
ਜਦੋਂ ਉਹ ਜਾਣ ਲੱਗੀ, ਉਹ ਚੁੜੇਲ ਬੋਲੀ, ਮੈਂ ਕੰਧ ਤੇ ਛਾਲ ਮਾਰ ਕੇ ਚਲੀ ਜਾਵਾਂਗੀ। ਮੇਰੀ ਮਾਂ ਉਸ ਨੂੰ ਕਹਿਣ ਲੱਗੀ, ਤੂੰ ਸਿੱਧੀ ਹੋ ਕੇ ਘਰ ਦੀਆਂ ਪੌੜੀਆਂ ਨੂੰ ਚਲੀ ਜਾ। ਉਹ ਮਾਂ ਬੋਲੀ, ਮੈਂ ਮੇਰਾ ਰਸਤਾ ਇੱਧਰ ਨੂੰ ਹੀ ਬਣਿਆ ਹੋਇਆ ਹੈ। ਸਾਨੂੰ ਛੋਟੇ ਹੁੰਦਿਆਂ ਜੇ ਕੋਈ ਦੁਪਹਿਰ ਨੂੰ ਬਾਹਰ ਕੰਮ ਪੈ ਜਾਂਦਾ, ਮੇਰੀ ਮਾਂ ਲਸਣ ਜਾਂ ਚੁੱਲ੍ਹੇ ਦੀ ਰਾਖ ਬੁੱਲ੍ਹਾਂ ਤੇ ਲਗਾ ਕੇ ਫੇਰ ਬਾਹਰ ਭੇਜਦੀ ਸੀ। ਫਿਰ ਅੱਗੇ ਦੱਸ ਭੈਣੇ, ਕੀ ਹੋਇਆ? ਉਹ ਮੇਰੇ ਪਰਿਵਾਰ ਵਿੱਚੋਂ ਬਾਬੇ ਦੀ ਪਤਨੀ ਸੀ। ਉਹ ਥੋੜ੍ਹੀ ਉਮਰ 'ਚ ਹੀ ਮਰ ਗਈ ਸੀ। ਉਸ ਦੀ ਗਤੀ ਨਹੀਂ ਸੀ ਹੋਈ। ਉਹ ਘੁੰਮਦੀ ਰਹਿੰਦੀ ਸੀ। ਉਹ ਚੁੜੇਲ ਦੱਸ ਰਹੀ ਸੀ ਕਿ ਉਹ ਮੇਰੀ ਵੱਡੀ ਚਾਚੀ ਨੂੰ ਵੇਖ ਕੇ ਹੱਸੀ ਸੀ। ਉਹ ਵੀ ਦੱਸ ਰਹੀ ਸੀ ਕਿ ਉਸਨੇ ਮੈਨੂੰ ਵੇਖ ਕੇ ਮੱਥੇ ਵੱਟ ਪਾ ਲਿਆ ਸੀ। ਛੋਟੀ ਚਾਚੀ ਮੈਨੂੰ ਵੇਖ ਕੇ ਹੱਸ ਪਈ ਸੀ। ਮੈਂ ਇਸ ਦੇ ਨਾਲ ਘਰ ਆ ਗਈ। ਮੇਰੇ ਪਰਿਵਾਰ ਵਾਲਿਆਂ ਨੇ ਪਿੰਡ ਵਿੱਚ ਇੱਕ ਮੁਸਲਮਾਨ ਨੂੰ ਘਰ ਬੁਲਾ ਕੇ ਚਾਚੀ ਦਾ ਇਲਾਜ ਕਰਵਾਇਆ। ਮੇਰੀ ਦਾਦੀ ਨੂੰ ਉਸ 'ਚ ਨੈਟ ਨੈਟ ਦੀ ਗਲਤੀ ਕਰਾਉਣੀ ਪਈ। ਉਸ ਤੋਂ ਬਾਅਦ ਚਾਚੀ ਨੂੰ ਕਦੇ ਵੀ ਉਹ ਦਿਖਾਈ ਨਹੀਂ ਸੀ ਦਿੱਤੀ। ਜਦੋਂ ਦੂਜੀ ਸਵੇਰ ਹੋਈ, ਮੇਰੀ ਚਾਚੀ ਸੌਂ ਕੇ ਉੱਠੀ, ਮੇਰੀ ਭੂਆ ਨੂੰ ਕਹਿਣ ਲੱਗੀ, ਮੇਰੀ ਅੱਜ ਸੱਜੇ ਪਾਸਿਓਂ ਜਾੜ ਦੁਖ ਰਹੀ ਹੈ। ਮੇਰੀ ਭੂਆ ਬੋਲੀ, ਕੱਲ੍ਹ ਰਾਤ ਤੋਂ ਵੱਡੀ ਭਾਬੀ ਨੇ ਤੇਰੇ ਮੂੰਹ ਤੇ ਚਪੇੜਾਂ ਮਾਰੀਆਂ ਸੀ। ਮੇਰੀ ਚਾਚੀ ਕਹਿਣ ਲੱਗੀ, ਮੇਰੇ ਮੂੰਹ ਤੇ ਚਪੇੜਾਂ ਕਿਉਂ ਮਾਰੀਆਂ ਸੀ? ਮੇਰੀ ਭੂਆ ਕਹਿਣ ਲੱਗੀ, ਤੈਨੂੰ ਪਤਾ ਨਹੀਂ? ਮੇਰੀ ਚਾਚੀ ਕਹਿਣ ਲੱਗੀ ਕਿ ਮੈਨੂੰ ਬਿਲਕੁਲ ਵੀ ਪਤਾ ਨਹੀਂ। ਫੇਰ ਮੇਰੀ ਭੂਆ ਤੇ ਮਾਂ ਨੇ ਉਸ ਨੂੰ ਸਾਰੀ ਸਟੋਰੀ ਸੁਣਾਈ। ਉਸ ਤੋਂ ਬਾਅਦ ਮੇਰੀ ਚਾਚੀ ਨੇ ਕਦੇ ਵੀ ਸੁਰਖੀ ਬਿੰਦੀ ਨਾ ਲਗਾਈ। ਜੇ ਇਹਨਾਂ ਨੂੰ ਮੰਨ ਜੋ ਇਹਨਾਂ ਨੂੰ ਮੰਨਦੇ ਹਨ ਤਾਂ ਜ਼ਰੂਰ ਦਿਖਾਈ ਦਿੰਦੀਆਂ ਹਨ। ਤੁਹਾਡੀ ਦਾਦੀ ਇਹਨਾਂ ਨੂੰ ਮੰਨਦੀ ਸੀ ਅਤੇ ਤੁਹਾਡਾ ਬਾਬਾ ਬਾਣੀ ਪੜ੍ਹਦਾ ਸੀ। ਮੇਰੀ ਦਾਦੀ ਤਾਂ ਪੰਡਤਾਂ ਦੇ ਬਹੁਤ ਗੱਲਾਂ ਵਿੱਚ ਆ ਜਾਂਦੀ ਹੈ। ਜਿਵੇਂ ਕੋਈ ਪੰਡਤ ਕਹਿ ਦਿੰਦਾ ਉਵੇਂ ਹੀ ਕਰਦੀ ਰਹਿੰਦੀ ਹੈ। ਅਤੇ ਜਿਵੇਂ ਕੋਈ ਹੱਥ ਵੇਖਣ ਵਾਲਾ ਗਲੀ ਵਿੱਚ ਤੁਰਦਾ ਫਿਰਦਾ ਆ ਜਾਂਦਾ ਸੀ, ਉਸ ਨੂੰ ਵੀ ਆਪਣਾ ਹੱਥ ਦਿਖਾਉਣ ਲੱਗ ਜਾਂਦੀ ਸੀ। ਛੋਟੇ ਹੁੰਦੇ ਅਸੀਂ ਦਾਦੀ ਦੇ ਨਾਲ ਆਪਣਾ ਹੱਥ ਦਿਖਾਉਣ ਲੱਗ ਜਾਂਦੇ ਸੀ ਕਿ ਅਸੀਂ ਪੜ੍ਹਾਈ ਵਿੱਚ ਕਿਵੇਂ ਰਹਾਂਗੇ, ਇਸ ਸਾਲ ਪਾਸ ਹੋਵਾਂਗੇ ਜਾਂ ਫੇਲ। ਰੀਤੂ ਬੋਲੀ, ਹਾਂ, ਮੈਨੂੰ ਵੀ ਯਾਦ ਹੈ ਭੈਣੇ, ਛੋਟੇ ਹੁੰਦਿਆਂ ਹੱਥ ਤਾਂ ਅਸੀਂ ਵੀ ਬਹੁਤ ਦਿਖਾਉਂਦੇ ਸੀ। ਚਲੋ ਠੀਕ ਗੱਲ ਹੈ, ਤੇਰੀ ਚਾਚੀ ਦਾ ਬਚਾਅ ਹੋ ਗਿਆ। ਉਸ ਚੁੜੇਲ ਦੇ ਛੇਤੀ ਹੀ ਚਾਚੀ ਤੋਂ ਬਾਹਰ ਨਿਕਲ ਗਈ। ਹਾਂ ਭੈਣੇ, ਮੇਰਾ ਬਾਬਾ ਮੇਰਾ ਤਾਂ ਪਾਠ ਨਿੱਤ ਕਰਦਾ ਸੀ, ਬਾਣੀ ਪੜ੍ਹਦਾ ਸੀ। ਪਰ ਮੇਰੇ ਤਾਏ ਬਹੁਤ ਤੇ ਬਾਪੂ ਖੇਤਾਂ ਵਿੱਚ ਕੰਮ ਜ਼ਿਆਦਾ ਕਰਦੇ ਸੀ, ਬਾਣੀ ਬਹੁਤ ਘੱਟ ਪੜ੍ਹਦੇ ਸੀ। ਘਰ ਵਿੱਚ ਉਸ ਵੇਲੇ ਸਿਰਫ ਇੱਕ ਚਾਚਾ ਹੀ ਪਾਠ ਕਰਦਾ ਸੀ। ਅੱਜ ਦੇ ਸਮੇਂ ਵਿੱਚ ਤਾਂ ਸਾਰੇ ਹੀ ਪਾਠ ਕਰਦੇ ਨੇ। ਮੈਂ ਵੀ ਸੁਣਾਵਾਂਗੀ ਤੁਹਾਨੂੰ ਕੱਲ੍ਹ ਨੂੰ ਹੋਰ ਇੱਕ ਕਹਾਣੀ।
ਬਹੁਤ ਹੀ ਸਿੱਖਿਆਦਾਇਕ ਕਹਾਣੀ ਇਹ ਤੁਹਾ ਤੁਸੀਂ ਸੁਣੀ। ਤੁਸੀਂ ਵੀ ਆਪਣੇ ਕਮੈਂਟ ਇਸ ਕਰਕੇ ਜ਼ਰੂਰ ਦੱਸਣਾ ਜੀ, ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ। ਕੱਲ੍ਹ ਨੂੰ ਅਗਲਾ ਭਾਗ ਜ਼ਰੂਰ ਸੁਣਨਾ ਜੀ। ਬਲਜਿੰਦਰ ਕੌਰ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸੁਣਨ ਲਈ ਧੰਨਵਾਦ ਜੀ।